ਤਾਂ ਅਮਰੀਕਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਡੋਨਲਡ ਟਰੰਪ ਔਰ ਦੁਨੀਆ ਦੀ ਟੌਪ ਦੀ ਯੂਨੀਵਰਸਿਟੀ ਦੇ ਵਿੱਚ ਟਸਲ ਚੱਲ ਰਹੀ ਹੈ। ਜਾਂ ਦੱਸ ਦੇ ਕਿ ਹਾਰਵਰਡ ਯੂਨੀਵਰਸਿਟੀ, ਇਹ ਹਾਰਵਰਡ ਯੂਨੀਵਰਸਿਟੀ ਉਹ ਯੂਨੀਵਰਸਿਟੀ ਹੈ ਜਿਸ ਦਾ ਕਰੇਜ਼ ਜਿੰਨੇ ਭਾਰਤੀ ਤਕੜੇ ਲੀਡਰ ਨੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੀਡਰ ਬਿਜ਼ਨਸਮੈਨ ਜਿਹੜੇ ਆ ਹਾਰਵਰਡ ਯੂਨੀਵਰਸਿਟੀ ਤੋਂ ਪੜ੍ਹੇ ਹੋਏ ਨੇ, ਅਲੂਮੀਨਾਈ ਨੇ ਉੱਥੋਂ ਦੇ। ਸੁਬਰਾਮਨੀਅਮ ਸਵਾਮੀ, ਕਪਿਲ ਸਿੱਬਲ ਜੋ ਟੌਪ ਦਾ ਵਕੀਲ ਹੈ, ਉਹ ਵੀ ਹਾਰਵਰਡ ਯੂਨੀਵਰਸਿਟੀ ਦਾ ਅਲੂਮੀਨਾਈ ਹੈ, ਤੇ ਦੂਜੇ ਪਾਸੇ ਆਨੰਦ ਮਹਿੰਦਰਾ, ਉਹ ਵੀ ਹਾਰਵਰਡ ਯੂਨੀਵਰਸਿਟੀ ਦਾ ਅਲੂਮੀਨਾਈ ਹੈ। ਤੇ ਹੁਣ ਡੋਨਲਡ ਟਰੰਪ ਕਿਉਂ ਸਿੱਧਾ ਹੋਇਆ ਦੁਨੀਆ ਦੀ ਟੌਪ ਦੀ ਯੂਨੀਵਰਸਿਟੀ ਨੂੰ, ਕਿਉਂ ਪੰਗਾ ਲਿਆ ਡੋਨਲਡ ਟਰੰਪ ਨੇ, ਇਸ ਦੇ ਬਾਰੇ ਜਾਣਨ ਦੇ ਲਈ ਸਾਨੂੰ ਪਿੱਛੇ ਦੇਖਣਾ ਪੈਣਾ, ਹਿਸਟਰੀ ਦੇ ਵਿੱਚ ਜਾਣਾ ਪੈਣਾ। ਜਦੋਂ ਇਜ਼ਰਾਈਲ ਤੇ ਫਲਸਤੀਨ ਦੇ ਵਿਚਕਾਰ ਜੋ ਟਸਲ ਚੱਲ ਰਹੀ ਸੀ, ਯੁੱਧ ਚੱਲ ਰਿਹਾ ਸੀ, ਤਾਂ ਉਸ ਦੌਰਾਨ ਹਾਰਵਰਡ ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟ ਕੀਤੇ ਗਏ। ਤਾਂ ਸਭ ਤੋਂ ਸੌਖੀ ਗੱਲ ਸਮਝਣ ਦੇ ਲਈ ਇਹ ਹੈ ਕਿ ਜਦੋਂ ਕੋਈ ਯੂਨੀਵਰਸਿਟੀ ਦੇ ਵਿੱਚ, ਜਦੋਂ ਕਿਸੇ ਯੂਨੀਵਰਸਿਟੀ ਦੇ ਵਿੱਚ ਕਿਸੇ ਜਿਹੜਾ ਸਟੂਡੈਂਟ ਪੋਲਿਟਿਕਸ ਜਦੋਂ ਸ਼ੁਰੂ ਹੁੰਦੀ ਹੈ, ਤਾਂ ਉਹਦੀ ਸਭ ਤੋਂ ਵੱਧ ਧੁਰਾ ਜਿਹੜਾ ਹਰੇਕ ਕੇਂਦਰ ਸਰਕਾਰ ਰਹਿੰਦੀ ਹੈ, ਕੋਈ ਵੀ ਦੇਸ਼ ਹੋਵੇ। ਚਾਹੇ ਤੁਸੀਂ ਭਾਰਤ ਦੇ ਵਿੱਚ ਗੱਲ ਕਰ ਲਓ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, ਇਹ ਦੋ ਯੂਨੀਵਰਸਿਟੀਆਂ ਉਹ ਟੌਪ ਦੀਆਂ ਯੂਨੀਵਰਸਿਟੀਆਂ ਨੇ ਜਿੱਥੋਂ ਪੜ੍ਹ ਕੇ, ਜਿੱਥੋਂ ਸਿਆਸਤ ਸਿੱਖਦੇ ਨੇ ਸਟੂਡੈਂਟ, ਜਿੱਥੇ ਸਟੂਡੈਂਟ ਪੋਲਿਟਿਕਸ ਹੈ, ਜਿੱਥੋਂ ਦੀ ਹਾਈਪ ਪੂਰੇ ਦੇਸ਼ ਨੂੰ ਪ੍ਰਭਾਵਿਤ ਕਰਦੀ ਹੈ, ਚਾਹੇ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਹੋਵੇ ਜਾਂ ਫਿਰ ਪੰਜਾਬ ਯੂਨੀਵਰਸਿਟੀ ਹੋਵੇ। ਤਾਂ ਤੁਸੀਂ ਇਹ ਜਿਹੜਾ ਉਦਾਹਰਨ ਤੋਂ ਤੁਸੀਂ ਸਮਝ ਸਕਦੇ ਹੋ ਕਿ ਕਿਉਂ ਦੁਨੀਆ ਦੀ ਟੌਪ ਦੀ ਯੂਨੀਵਰਸਿਟੀ ਦੇ ਨਾਲ ਪੰਗਾ ਲਿਆ ਡੋਨਲਡ ਟਰੰਪ ਨੇ। ਟਰੰਪ ਨੇ ਦੋ ਅਰਬ ਡਾਲਰ ਦੀ ਜਿੰਨੀ ਗ੍ਰਾਂਟ ਸੀ ਉਹ ਸਾਰੀ ਰੋਕਤੀ ਹੈ, ਤੇ ਦੂਜੇ ਪਾਸੇ ਅੱਜ ਇੱਕ ਵੱਡਾ ਬਿਆਨ ਦਿੱਤਾ ਹੈ ਡੋਨਲਡ ਟਰੰਪ ਨੇ, ਕਿਹਾ ਕਿ ਇੱਥੋਂ ਪੜ੍ਹ ਕੇ ਤਾਂ ਲੋਕ ਮੂਰਖ ਬਣਦੇ ਨੇ, ਇੱਥੇ ਤਾਂ ਜਿਹੜੇ ਟੀਚਰ ਨੇ, ਜਿਹੜਾ ਇੱਥੇ ਸਟਾਫ ਹੈ, ਸਾਰਾ ਮੂਰਖਾਂ ਦਾ ਸਟਾਫ ਹੈ, ਸਾਰੇ ਨਕਾਮ ਨੇ, ਸਾਰੇ ਕੰਮਚੋਰ ਨੇ। ਅਜਿਹੇ ਜਿਹੜੇ ਬਿਆਨਬਾਜ਼ੀ ਹੈ, ਜਿਹੜੇ ਅਜਿਹੇ ਬਿਆਨ ਨੇ ਡੋਨਲਡ ਟਰੰਪ ਨੇ ਕਿਉਂ ਦਿੱਤੇ? ਕਿਉਂਕਿ ਜਿੱਥੇ ਵਿਚਾਰਾਂ ਦੀ ਆਜ਼ਾਦੀ ਹੋਊਗੀ ਉੱਥੇ ਸਰਕਾਰਾਂ ਨੂੰ ਕਿਉਂ ਜਿਹੜਾ ਬੈਨੀਫਿਟ ਹੋਊਗਾ। ਇਹ ਗੱਲਾਂ ਸਮਝਣ ਦੀ ਗੱਲ ਹੈ। ਜਦੋਂ ਪੂਰੀ ਦੁਨੀਆ ਦੇ ਵਿੱਚ ਰਾਈਟ ਵਿੰਗ ਦਾ ਦੌਰ ਚੱਲ ਰਿਹਾ, ਜਦੋਂ ਪੂਰੇ ਗਲੋਬਲੀ ਰਾਈਟ ਵਿੰਗ, ਹਰੇਕ ਜਿੰਨੀਆਂ ਪਾਵਰਾਂ ਨੇ ਉੱਥੇ ਰਾਈਟ ਵਿੰਗ ਕੰਟਰੋਲ ਕਰ ਰਹੀ ਹੈ ਸਿਆਸਤ ਨੂੰ, ਸਿਆਸਤ ਦੇ ਨਾਲ ਹੀ ਫਿਰ ਸਾਰੇ ਸਮਾਜ ਨੂੰ, ਸਾਰੀ ਸੁਸਾਇਟੀ ਨੂੰ, ਤਾਂ ਉੱਥੇ ਜੇ ਕੋਈ ਉਹਨਾਂ ਦੇ ਵਿਚਾਰ ਦੇ ਉਲਟ ਚੱਲੂਗਾ ਤਾਂ ਫਿਰ ਸਰਕਾਰਾਂ ਨੂੰ ਕਿਵੇਂ ਗਵਾਰਾ ਆਊਗਾ, ਸਰਕਾਰਾਂ ਨੂੰ ਫਿਰ ਉਹ ਨਹੀਂ ਪਚੂਗਾ, ਨਹੀਂ ਡਾਈਜੈਸਟ ਹੋਊਗਾ। ਇਹੀ ਸਬੰਧ ਜਿਹੜਾ ਡੋਨਲਡ ਟਰੰਪ ਤੇ ਹਾਰਵਰਡ ਯੂਨੀਵਰਸਿਟੀ ਦਾ। ਹਾਰਵਰਡ ਯੂਨੀਵਰਸਿਟੀ ਉਹ ਹੈ, ਅਸੀਂ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੋਲਾਂ ਸੌ ਛਿਆਸੀ ਈਸਵੀ ਦੇ ਵਿੱਚ ਬਣੀ ਸੀ। ਇਹ ਇੱਕ ਜੌਨ ਹਾਰਵਰਡ ਨਾਂ ਦੇ ਪਾਦਰੀ ਦੇ ਨਾਂ ਤੇ ਬਣੀ ਸੀ। ਜੌਨ ਹਾਰਵਰਡ ਪਾਦਰੀ ਦਾ ਨਾਂ ਸੀ ਔਰ ਉਸਨੇ ਸਾਰੀ ਜਗ੍ਹਾ ਦਿੱਤੀ, ਉਸਨੇ ਲਾਇਬ੍ਰੇਰੀ ਬਣਾਈ। ਉਸ ਤੋਂ ਬਾਅਦ ਹਾਰਵਰਡ ਯੂਨੀਵਰਸਿਟੀ ਬਣਦੀ ਹੈ। ਟੌਪ ਦੇ ਜਿੰਨੇ ਕੋਰਸ ਨੇ, ਚਾਹੇ ਐਲ ਐਲ ਬੀ ਲਾ ਲਓ, ਐਲ ਐਲ ਐਮ ਲਾ ਲਓ, ਐਮ ਡੀ ਲਾ ਲਓ ਮੈਡੀਸਨ ਦੇ ਵਿੱਚ, ਜਾਂ ਦੂਜੇ ਪਾਸੇ ਤੁਸੀਂ ਜਿਹੜੀ ਹੋਰ ਡਿਗਰੀ ਹੈ ਬਿਜ਼ਨਸ ਦੀ ਐਮ ਬੀ ਏ। ਇਹ ਟੌਪ ਦੀਆਂ ਡਿਗਰੀਆਂ ਜੇ ਕੋਈ ਇੱਥੋਂ ਕਰ ਲੈਂਦਾ ਤਾਂ ਉਹ ਸਾਰੀ ਜ਼ਿੰਦਗੀ ਮਾਰ ਨਹੀਂ ਖਾਂਦਾ। ਬਹੁਤ ਸਾਰੇ ਇੰਟੈਲੈਕਚੁਅਲ ਜਿਹੜੇ ਨੇ ਉਹ ਇੱਥੋਂ ਨਿਕਲੇ ਨੇ, ਬਹੁਤ ਸਾਰੇ ਮਾਹਰ ਆਪੋ ਆਪਣੇ ਕੰਮਾਂ ਦੇ, ਚਾਹੇ ਕੋਈ ਵਕੀਲ ਹੋਵੇ, ਚਾਹੇ ਕੋਈ ਟੌਪ ਦਾ ਬਿਜ਼ਨਸਮੈਨ ਹੋਵੇ। ਆਨੰਦ ਮਹਿੰਦਰਾ ਤੁਹਾਨੂੰ ਦੱਸਿਆ, ਕਪਿਲ ਸਿੱਬਲ ਤੁਹਾਨੂੰ ਦੱਸਿਆ, ਸੁਬਰਾਮਨੀ ਸਵਾਮੀ ਤੁਹਾਨੂੰ ਦੱਸਿਆ, ਪੀ ਚਿਦੰਬਰਮ ਇੱਥੋਂ ਗਏ ਨੇ। ਹਾਰਵਰਡ ਯੂਨੀਵਰਸਿਟੀ, ਇਹ ਤਾਂ ਹਜੇ ਇੰਡੀਆ ਦੀ ਲਿਸਟ ਹੈ, ਜੇ ਤੁਸੀਂ ਪੰਜਾਬ ਦੇ ਵੀ ਦੇਖੋਗੇ ਤਾਂ ਬਹੁਤ ਸਾਰੇ ਪੋਲੀਟੀਸ਼ੀਅਨ, ਤਕੜੇ ਲੀਡਰ ਨੇ ਜਿਨ੍ਹਾਂ ਦੇ ਜਵਾਕ ਹਾਰਵਰਡ ਯੂਨੀਵਰਸਿਟੀ ਹੋਇਆ, ਆਕਸਫੋਰਡ ਯੂਨੀਵਰਸਿਟੀ ਹੋਇਆ, London school school of economics ਹੋਇਆ, ਇੱਥੋਂ ਪੜ੍ਹ ਕੇ ਆਉਂਦੇ ਆ। ਤਾਂ ਜੇ ਕੱਲ੍ਹ ਨੂੰ ਇਹਨਾਂ ਯੂਨੀਵਰਸਿਟੀਆਂ ਦੇ ਨਾਲ ਅਮਰੀਕਾ ਸਿੱਧਾ ਹੋ ਜਾਊਗਾ ਤਾਂ ਫਿਰ ਪੜ੍ਹਾਈ ਕਿੱਥੇ ਜਾਊਗੀ, ਫਿਰ ਸਟੱਡੀ ਕਿੱਥੇ ਜਾਊਗੀ? ਫਿਰ ਸਾਰੀ ਗੱਲ ਉੱਥੇ ਘੁੰਮਦੀ ਹੈ ਕਿ ਸਰਕਾਰਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰਾ ਕੁਝ ਬਦਲਣ ਜਾ ਰਿਹਾ ਹੈਗਾ। ਜਿਹੜੀਆਂ ਤੁਸੀਂ ਆਜ਼ਾਦੀ ਦੀਆਂ ਗੱਲਾਂ ਕਰਦੇ ਹੋ, ਵਿਚਾਰ ਦੀ ਆਜ਼ਾਦੀ ਜਾਂ ਜਿਹੜੇ ਸਟੂਡੈਂਟ ਪੋਲਿਟਿਕਸ ਦੀ ਗੱਲਾਂ ਕਰਦੇ ਹੋ, ਉਹ ਚੀਜ਼ਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਖਤਮ ਹੋ ਜਾਣਗੀਆਂ। ਪੰਜਾਬ ਯੂਨੀਵਰਸਿਟੀ ਦਾ ਕਿਵੇਂ ਜਲੂਸ ਨਿਕਲਿਆ? ਕਰੋਨਾ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਜਲੂਸ ਕੱਢਣ ਦੀ ਨੀਂਹ ਰੱਖੀ ਗਈ। ਉਦੋਂ ਜਿਹੜਾ ਇੱਕ ਧਿਰ ਦੇ ਵੱਲੋਂ ਸਾਰਾ ਕੁਝ ਉੱਥੇ ਬਦਲਿਆ ਗਿਆ, ਸੈਨੇਟ ਇਲੈਕਸ਼ਨ ਨਹੀਂ ਕਰਵਾਈ ਗਈ। ਹੁਣ ਹਾਲਾਂਕਿ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਫੇਰ ਵੀ ਕਿਤੇ ਨਾ ਕਿਤੇ ਭਾਰਤ ਦੇ ਵਿੱਚ ਉਹ ਹਜੇ ਜਿਹੜੀ ਪ੍ਰੈਸਟੀਜੀਅਸ ਯੂਨੀਵਰਸਿਟੀ, ਹਾਲਾਂਕਿ ਪਹਿਲਾਂ ਵੀ ਸੀ, ਹਜੇ ਅੱਜ ਉੱਥੇ ਉਸ ਦਾ ਮੁਕਾਮ ਹੈਗਾ। ਉੱਥੇ ਹੁਣ ਵੀ ਜਿਹੜਾ ਲੋਕ ਆਵਾਜ਼ ਚੁੱਕਦੇ ਆ, ਪ੍ਰੋਫੈਸਰ ਟੀਚਰ ਉੱਥੇ ਵਧੀਆ ਹਜੇ ਹੈਗੇ ਨੇ। ਪਰ ਪੰਜਾਬ ਯੂਨੀਵਰਸਿਟੀ ਦਾ ਭੱਠਾ ਕਿਵੇਂ ਬੈਠਿਆ ਉਹ ਸਭ ਨੂੰ ਪਤਾ ਹੈਗਾ। ਕਿਵੇਂ ਇੱਥੇ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਬੰਦੇ ਇੱਕ ਧਿਰ ਦੇ ਨਾਲ ਜੁੜੇ ਹੋਏ ਲਿਆਂਦੇ ਗਏ, ਉਹ ਵੀ ਸਭ ਨੂੰ ਪਤਾ। ਤਾਂ ਹੁਣ ਡੋਨਲਡ ਟਰੰਪ ਵੀ ਹਾਰਵਰਡ ਯੂਨੀਵਰਸਿਟੀ ਦੇ ਨਾਲ ਇਹੋ ਜਿਹੇ ਪੰਗੇ ਲੈ ਰਿਹਾ, ਕਿਉਂਕਿ ਜਦੋਂ ਉਹ ਫਲਸਤੀਨੀਆਂ ਦੇ ਹੱਕ ਦੇ ਵਿੱਚ ਮੋਰਚਾ ਲਾਉਂਦੇ ਨੇ, ਝੰਡੇ ਉੱਥੇ ਝੁਲਾਉਂਦੇ ਨੇ, ਤਾਂ ਉਹ ਚੀਜ਼ਾਂ ਫਿਰ ਕਿਵੇਂ ਸੂਟ ਕਰਨਗੀਆਂ ਅਮਰੀਕਾ ਨੂੰ, ਡੋਨਲਡ ਟਰੰਪ ਨੂੰ? ਤਾਂ ਡੋਨਲਡ ਟਰੰਪ ਨੇ ਕਿਹਾ ਕਿ ਇੱਥੇ ਤਾਂ ਲੋਕ ਮੂਰਖ ਨੇ ਜਿਹੜੇ ਪੜ੍ਹਨ ਆਉਂਦੇ ਨੇ, ਤੇ ਜਿਹੜੇ ਲੋਕ ਪੜ੍ਹ ਕੇ ਜਾਂਦੇ ਨੇ ਉਹ ਮੂਰਖ ਬਣਦੇ ਨੇ, ਤੇ ਜਿਹੜੇ ਲੋਕ ਪੜ੍ਹਾਉਂਦੇ ਨੇ, ਜਿਹੜਾ ਸਟਾਫ ਹੈ ਉਹ ਵੀ ਇੱਥੇ ਮੂਰਖਾਂ ਦਾ ਸਟਾਫ ਹੈ। ਇਹ ਗੱਲ ਡੋਨਲਡ ਟਰੰਪ ਨੇ ਕਹੀ ਹੈ। ਤੇ ਸਾਰੀ ਸਿਆਸਤ ਤੁਸੀਂ ਦੇਖੋ ਆਉਣ ਵਾਲੇ ਦਿਨਾਂ ਦੇ ਵਿੱਚ, ਜਿਵੇਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇਖਦੇ ਹਾਂ ਕਿ ਪ੍ਰਾਈਵੇਟਾਈਜੇਸ਼ਨ ਹੋ ਗਿਆ, ਤਾਂ ਇੱਥੇ ਵੀ ਜਿਹੜਾ ਇਹ ਚੀਜ਼ਾਂ ਬਦਲ ਜਾਣਗੀਆਂ ਆਉਣ ਵਾਲੇ ਸਮਿਆਂ ਦੇ ਵਿੱਚ। ਜੇ ਇਦਾਂ ਹੀ ਚੱਲਦਾ ਰਿਹਾ, ਜੇ ਸਟਾਫ ਉੱਥੇ ਬਦਲਤਾ ਗਿਆ, ਤਾਂ ਹਾਰਵਰਡ ਯੂਨੀਵਰਸਿਟੀ ਉਹ ਹਾਰਵਰਡ ਯੂਨੀਵਰਸਿਟੀ ਆਉਣ ਵਾਲੇ ਸਾਲਾਂ ਦੇ ਵਿੱਚ ਨਹੀਂ ਰਹੂਗੀ। ਜਿਹੜਾ ਉਹਦਾ ਇੱਕ ਹਾਈਪ ਸੀ, ਉਹਦਾ ਇੱਕ ਰੁਤਬਾ ਸੀ, ਉਹਦੀ ਇੱਕ ਜਿਹੜੀ ਰੋਇਲਟੀ ਸੀ, ਉਹ ਸਾਰੀਆਂ ਚੀਜ਼ਾਂ ਘਟ ਜਾਣਗੀਆਂ, ਡਿੱਗ ਜਾਣਗੀਆਂ, ਕਿਉਂਕਿ ਉੱਥੋਂ ਦਾ ਜਦੋਂ ਸਟਾਫ ਹੀ ਬਦਲ ਦਿੱਤਾ ਜਾਊਗਾ ਤਾਂ ਸਟਾਫ ਕੌਣ ਰੱਖੂਗਾ? ਸਟਾਫ ਅਮਰੀਕਾ ਡੋਨਲਡ ਟਰੰਪ ਰੱਖੂਗਾ। ਕੌਣ ਕਿਹਨੂੰ ਰੱਖੂਗਾ? ਜੋ ਉਸ ਨੂੰ ਸੂਟ ਕਰਦਾ, ਜੋ ਜੋ ਚੀਜ਼ਾਂ ਉਸਦੇ ਦਾਇਰੇ ਦੇ ਵਿੱਚ ਹੋਣਗੀਆਂ ਉਹ ਚੀਜ਼ਾਂ ਸਾਰੀਆਂ ਉੱਥੇ ਲਿਆਂਦੀਆਂ ਜਾਣਗੀਆਂ। ਤਾਂ ਫਿਰ ਉੱਥੇ ਕੋਈ ਇੰਡੀਪੈਂਡੈਂਟਲੀ ਆਪਦਾ ਇੰਡੀਵਿਜੂਅਲ ਤੌਰ ਤੇ ਵਿਚਾਰ ਪੇਸ਼ ਨਹੀਂ ਕਰ ਸਕੂਗਾ, ਜਿਹਦੇ ਕਰਕੇ ਡੋਨਲਡ ਟਰੰਪ ਦੇ ਵੱਲੋਂ ਹੁਣ ਇਹ ਸਿੱਧਾ ਹੋਇਆ ਗਿਆ ਹਾਰਵਰਡ ਯੂਨੀਵਰਸਿਟੀ ਨੂੰ।